ਪਿਛਲੇ ਵੀਹ ਸਾਲਾਂ ਤੋਂ ਪੇਂਡੂ ਡਿਸਪੈਂਸਰੀ ਵਿੱਚ ਐਜ਼ ਏ ਫਾਰਮੇਸੀ ਅਫਸਰ ਕੰਮ ਕਰ ਰਹੇ ਸੀ। ਵੱਖ-ਵੱਖ ਸਰਕਾਰਾਂ ਦੇ ਅ, ਧਰਨੇ ਵੀ ਦਿੱਤੇ ਆਪਾਂ, ਪਰ ਕਿਸੇ ਨੇ ਵੀ ਸਾਡੀ ਨਹੀਂ ਸੁਣੀ। ਹੁਣ ਇਸ ਸਰਕਾਰ ਨੇ ਸਾਨੂੰ ਦਸ ਸਾਲ ਦੀ ਪਾਲਿਸੀ ਵਿੱਚ ਲਿਆ ਕੇ ਰੈਗੂਲਰ ਕੀਤਾ।
One of the premium and prestigious professional institutes, providing a wide range of professional courses with one hundred percent placement assistance. We are Sri Sai Group of Institutes.
Rajesh Kumar.
Rajesh ਜੀ, ਅੱਜ ਤੁਹਾਨੂੰ ਪੱਕਾ ਕੀਤਾ ਗਿਆ, ਕੀ ਕਹਿਣਾ ਪੂਰਾ ਕਰਨਾ?
ਅ, ਅਸੀਂ ਅ, ਪਿਛਲੇ ਵੀਹ ਸਾਲਾਂ ਤੋਂ ਪੇਂਡੂ ਡਿਸਪੈਂਸਰੀ ਵਿੱਚ ਐਜ਼ ਏ ਫਾਰਮੇਸੀ ਅਫਸਰ ਕੰਮ ਕਰ ਰਹੇ ਸੀ। ਵੱਖ-ਵੱਖ ਸਰਕਾਰਾਂ ਦੇ ਅ, ਧਰਨੇ ਵੀ ਦਿੱਤੇ ਆਪਾਂ, ਪਰ ਕਿਸੇ ਨੇ ਵੀ ਸਾਡੀ ਨਹੀਂ ਸੁਣੀ। ਹੁਣ ਇਸ ਸਰਕਾਰ ਨੇ ਸਾਨੂੰ ਦਸ ਸਾਲ ਦੀ ਪਾਲਿਸੀ ਵਿੱਚ ਲਿਆ ਕੇ ਰੈਗੂਲਰ ਕੀਤਾ ਔਰ ਸਾਡੀ ਤਨਖਾਹ ਵੀ ਡਬਲ ਕੀਤੀ ਹੈ।
ਕਿੰਨੇ ਮੁਲਾਜ਼ਮ ਹੋ ਤੁਸੀਂ?
ਸਾਡੇ ਅ, ਜ਼ਿਲ੍ਹਾ ਪਠਾਨਕੋਟ ਵਿੱਚ ਵੀਹ ਮੁਲਾਜ਼ਮ ਸੀ।
ਬਹੁਤ ਮੈਂ ਸਮਝਦਾ ਕਿ ਭਾਗਾਂ ਵਾਲਾ ਦਿਨ ਅੱਜ ਇੱਕ ਵਾਰ ਫੇਰ ਅਹ, ਮੇਰੇ ਜ਼ਿਲ੍ਹੇ ਪਠਾਨਕੋਟ ਨੂੰ ਇੱਕ ਚੰਗੀ ਸੁਗਾਤ ਮਿਲੀ ਹੈ। ਸੋ ਸਭ ਤੋਂ ਪਹਿਲਾਂ ਤਾਂ ਅਹ, ਜਿੰਨੇ ਵੀ EMPLOYEE ਹੈ ਜਿਹੜੇ ਅਹ, ਅੱਜ ਇਹਨਾਂ ਨੂੰ ਅੱਜ ਨਿਯੁਕਤੀ ਪੱਤਰ ਮਿਲੇ ਆ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਲਗਾਤਾਰ ਪੰਜਾਬ ਦੇ ਅੰਦਰ ਰੁਜ਼ਗਾਰ ਨੂੰ ਲੈ ਕੇ ਵੱਡੀਆਂ ਪੁਲਾਂਘਾਂ ਪੁੱਟ ਰਹੀ ਹੈ। ਸੋ ਹੁਣ ਤੱਕ ਪੰਜਾਹ ਹਜ਼ਾਰ ਦੇ ਕਰੀਬ ਪੰਜਾਬ ਦੇ ਵਿੱਚ ਸਰਕਾਰੀ ਨੌਕਰੀਆਂ ਦਿੱਤੀਆਂ ਜਾ ਚੁੱਕੀਆਂ ਨੇ ਔਰ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਆ ਉਹ ਕਾਮੇ ਕੱਚੇ ਪੱਕੇ ਕੀਤੇ ਜਾ ਚੁੱਕੇ ਆ, ਕਈ ਆਊਟਸੋਰਸਿੰਗ ਚੋਂ ਕੰਟਰੈਕਟਸ ਕੀਤੇ ਜਾ ਚੁੱਕੇ ਆ। ਸੋ ਉਸੇ ਕੜੀ ਵਜੋਂ ਅੱਜ ਮੈਨੂੰ ਖੁਸ਼ੀ ਹੈ ਕਿ ਸਾਡੇ ਜ਼ਿਲ੍ਹੇ ਨੂੰ ਸੱਤ ਨਵੇਂ ਪਟਵਾਰੀ ਅਹ, ਜਿਹੜੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਭੇਜੇ ਆ। ਸੋ ਸੱਤੇ ਹੀ ਬੱਚੇ ਜਿਹੜੇ ਆ, ਇਹਨਾਂ ਨੂੰ ਅੱਜ ਇੱਥੇ ਅਹ, ਨਿਯੁਕਤੀ ਪੱਤਰ ਦੇ ਕੇ ਅਹ, ਜਿਹੜਾ ਉਹ ਆਪਣੇ ਆਪਣੇ ਫੀਲਡ ਦੇ ਅੰਦਰ ਤੋਰਿਆ ਤੇ ਨਾਲ ਦੀ ਨਾਲ ਅਹ, ਜਿਹੜੀਆਂ ਪੇਂਡੂ ਜ਼ਿਲ੍ਹਾ ਪਰਿਸ਼ਦ ਦੇ ਅੰਦਰ ਡਿਸਪੈਂਸਰੀਆਂ ਨੇ, ਅਹ, ਉਹਨਾਂ ਦੇ ਅੰਦਰ ਪਿਛਲੇ ਲੰਬੇ ਸਮੇਂ ਤੋਂ ਆਊਟਸੋਰਸਿੰਗ 'ਚ ਕੰਮ ਕਰ ਰਹੇ ਅਹ, ਜਿਹੜੇ ਸਾਡੇ ਭੈਣ ਭਰਾ ਨੇ, ਉਹਨਾਂ ਨੂੰ ਅਹ, ਜਿਹੜਾ ਅੱਜ ਉਹ ਰੈਗੂਲਰ ਹੋਣ ਦੇ ਅਹ, ਜਿਹੜੇ ਉਹ ਨਿਯੁਕਤੀ ਪੱਤਰ ਵੰਡੇ ਆ। ਸੋ not only regular ਹੋਏ ਆ, ਬਲਕਿ ਅਹ, ਹਰ ਸਾਲ ਹੁਣ ਇਹਨਾਂ ਦੇ ਅਹ, ਜਿਹੜੇ ਉਹ ਅਹ, ਜਿਹੜੀ ਤਨਖਾਹ ਹੈ ਉਹਦੇ ਨਾਲ ਇੰਕਰੀਮੈਂਟ ਕੇ ਕੁਝ ਨਾਲ ਲੱਗਦੇ ਜਾ ਰਿਹਾ। ਸੋ ਤਨਖਾਹ ਵੀ ਇਹਨਾਂ ਦੀ ਦੁੱਗਣੀ ਹੋਈ ਹੈ, ਲਗਭਗ ਵੀਹ ਇੱਕੀ ਹਜ਼ਾਰ ਰੁਪਇਆ ਉਹ ਤਨਖਾਹ 'ਚ ਵੀ ਇਹਨਾਂ ਦਾ ਵਾਧਾ ਹੋਇਆ। ਸੋ ਮੇਰੇ ਵੱਲੋਂ ਸਭ ਨੂੰ ਮੁਬਾਰਕਾਂ ਔਰ ਮੇਰੇ ਨਾਲ ਸਾਡੇ ਐਸਡੀਐਮ ਪਠਾਨਕੋਟ ਮੀਨਾ ਜੀ, ਸਾਡੇ ਤਹਿਸੀਲਦਾਰ ਮੈਡਮ। ਸੋ ਫਿਰ ਦੁਬਾਰਾ ਸਾਰਿਆਂ ਨੂੰ ਅਹ, ਜਿਹੜੇ ਅੱਜ ਨਿਯੁਕਤੀ ਪੱਤਰ ਲਏ ਆ, ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਸੋ ਅਸੀਂ ਇਹੀ ਇਹਨਾਂ ਤੋਂ ਉਮੀਦ ਕਰਾਂਗੇ ਵੀ ਇਹ ਇਮਾਨਦਾਰੀ ਦੇ ਨਾਲ, ਜਿਸ ਤਰ੍ਹਾਂ ਸਰਕਾਰ ਨੇ ਇਹਨਾਂ ਨੂੰ ਬਿਨਾਂ ਕਿਸੇ ਸਿਫਾਰਿਸ਼ ਤੋਂ, ਬਿਨਾਂ ਕਿਸੇ ਪੈਸੇ ਤੋਂ ਨੌਕਰੀ ਦਿੱਤੀ ਹੈ, ਇਹ ਵੀ ਆਪਣੀ ਡਿਊਟੀ ਜਿਹੜੀ ਹੈ ਪੰਜਾਬ ਨੂੰ ਡਿਵੈਲਪ ਕਰਨ ਦੇ ਵਿੱਚ, ਪਠਾਨਕੋਟ ਨੂੰ ਅਹ, ਲੋਕਾਂ ਦੀਆਂ ਜੱਸ ਖੱਟਣ ਦੇ ਲਈ ਕੋਈ ਕਸਰ ਬਾਕੀ ਨਹੀਂ ਛੱਡਣਗੇ। ਸਭ ਨੂੰ ਬਹੁਤ ਬਹੁਤ ਮੁਬਾਰਕ।